ਸੋ ਅਸੀਂ ਦੇਖ ਰਹੇ ਸੀਗੇ ਦਾਨੀਅਲ ਨਬੀ ਦਾ ਜੋ ਸੁਪਨਾ, ਜਿਸ ਦੇ ਵਿੱਚ ਪਰਮੇਸ਼ਰ ਜੋ ਆ ਉਸ ਨੂੰ ਚਾਰ ਜਾਨਵਰ ਜੋ ਆ ਉਸ ਨੂੰ ਦਿਖਾਉਂਦਾ ਆ, ਔਰ ਇਹ ਉਸ ਦੇ ਵਿੱਚ ਤੀਸਰਾ ਵੀਡੀਓ ਆ। ਔਰ ਦੂਸਰੇ ਵੀਡੀਓ ਵਿੱਚ ਅਸੀਂ ਦੇਖਿਆ ਸੀਗਾ ਦਾਨੀਅਲ ਦੇ ਦੁਆਰਾ ਦੇਖਿਆ ਗਿਆ ਜੋ ਪਹਿਲਾ ਜਾਨਵਰ, ਔਰ ਇਸ ਦੇ ਵਿੱਚ ਅਸੀਂ ਦੇਖਦੇ ਆ ਜੋ ਦੂਸਰੇ ਜਾਨਵਰ ਦੇ ਬਾਰੇ ਅਸੀਂ ਦੇਖਦੇ ਆ। ਦਾਨੀਅਲ ਸੱਤ ਅਧਿਆਏ ਉਸ ਦੀ ਪੰਜ ਆਇਤ ਵਿੱਚ ਜੋ ਲਿਖਿਆ ਆ ਕਿ ਦੂਸਰਾ ਜੋ ਦਰਿੰਦਾ ਆ ਉਹ ਰਿੱਛ ਵਰਗਾ ਸੀ। ਸੋ ਇਹ ਰਿੱਛ ਵਰਗਾ ਜੋ ਦਰਿੰਦਾ ਸੀਗਾ, ਇਹ ਮੈਦੋ ਪਰਸੀਆ ਸਾਮਰਾਜ ਨੂੰ ਜੋ ਆ ਦਿਖਾ ਰਿਹਾ, ਜੋ ਸਾਂਝੇ ਤੌਰ ਤੇ ਇੱਕ ਸਾਮਰਾਜ ਖੜਾ ਹੋਇਆ, ਮੈਦੋ ਪਰਸੀਆ, ਮਾਦੀ ਔਰ ਫਾਰਸੀਆਂ ਦਾ ਸਾਮਰਾਜ। ਮਾਦੀ ਔਰ ਫਾਰਸੀ ਦੇ ਸਾਮਰਾਜ ਨੂੰ ਇੱਕ ਰਿੱਛ ਦੇ ਰੂਪ 'ਚ ਕਿਉਂ ਦਿਖਾਇਆ ਜਾ ਰਿਹਾ? ਕਿਉਂਕਿ ਮਾਦੀ ਫਾਰਸੀਆਂ ਦਾ ਜੋ ਇਲਾਕਾ ਸੀਗਾ, ਜੋ ਉਹ ਪਹਾੜੀ ਏਰੀਆ ਸੀਗਾ, ਉੱਥੇ ਜੋ ਆ ਭਾਲੂਆਂ ਦੀ ਤਾਦਾਦ ਬਹੁਤ ਜ਼ਿਆਦਾ ਸੀਗੀ, ਮਤਲਬ ਬਹੁਤ ਮਾਤਰਾ ਵਿੱਚ ਜੋ ਆ ਭਾਲੂ ਉਸ ਜਗ੍ਹਾ ਤੇ ਪਾਏ ਜਾਂਦੇ ਸੀਗੇ। ਸੋ ਇਸ ਲਈ ਮਾਦੀ ਫਾਰਸੀ ਦੇ ਸਾਮਰਾਜ ਨੂੰ ਜੋ ਆ ਇੱਕ ਭਾਲੂ ਜਾਂ ਰਿੱਛ ਦੇ ਰੂਪ ਜੋ ਆ ਪੇਸ਼ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ, ਮਤਲਬ ਆਸਟ੍ਰੇਲੀਆ ਦੇ ਵਿੱਚ ਜਿਸ ਤਰ੍ਹਾਂ ਕੰਗਾਰੂ ਬਹੁਤ ਜ਼ਿਆਦਾ ਹੈ, ਇਸ ਲਈ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਨੂੰ ਜੋ ਆ ਕੰਗਾਰੂ ਕਹਿ ਦਿੱਤਾ ਜਾਂਦਾ ਹੈ। ਜਾਂ ਜਿਸ ਤਰ੍ਹਾਂ ਨਿਊਜ਼ੀਲੈਂਡ 'ਚ ਕੀਵੀ ਜੋ ਇੱਕ ਜੀਵ ਆ ਉਹ ਬਹੁਤ ਜ਼ਿਆਦਾ ਹੁੰਦੇ ਆ, ਸੋ ਇਸ ਲਈ ਨਿਊਜ਼ੀਲੈਂਡ ਦੀ ਕ੍ਰਿਕਟ ਟੀਮ ਨੂੰ ਕੀਵੀ ਕਰਕੇ ਵੀ ਜੋ ਆ ਬੋਲ ਦਿੱਤਾ ਜਾਂਦਾ ਹੈ। ਸੋ ਅੱਜ ਜੋ ਮਾਦੀ ਫਾਰਸੀਆਂ ਦਾ ਇਲਾਕਾ ਜੋ ਅੱਜ ਅਸੀਂ ਦੇਖਾਂਗੇ ਤਾਂ ਈਰਾਨ ਦੇਸ਼ ਜੋ ਆ ਉਹੀ ਸੀਗਾ ਮੈਦੋ ਪਰਸੀਆ ਦਾ ਜੋ ਇੱਕ ਬੇਸਿਕ ਜੋ ਉਹਨਾਂ ਦਾ ਇਲਾਕਾ ਸੀਗਾ, ਈਰਾਨ ਦੇਸ਼ ਆ ਅੱਜ। ਔਰ ਅਗਲੀ ਚੀਜ਼ ਇਸ ਦੇ ਬਾਰੇ ਅਸੀਂ ਪੜ੍ਹਦੇ ਹਾਂ ਕਿ ਉਸ ਦੇ ਜੋ ਮੂੰਹ ਦੇ ਵਿੱਚ ਜੋ ਆ ਦੰਦਾਂ ਦੇ ਵਿਚਕਾਰ ਜੋ ਆ ਤਿੰਨ ਪਸਲੀਆਂ ਆ, ਮਤਲਬ ਪਸਲੀਆਂ ਮਤਲਬ ਕਿਸੇ ਜਾਨਵਰ ਨੂੰ ਉਹ ਮਾਰ ਚੁੱਕਾ ਆ ਔਰ ਉਸ ਦਾ ਜੋ ਸ਼ਿਕਾਰ ਆ ਉਸ ਦੇ ਮੂੰਹ ਵਿੱਚ ਆ, ਮਤਲਬ ਤਿੰਨ ਪਸਲੀਆਂ ਨਜ਼ਰ ਆ ਰਹੀਆਂ ਉਸ ਦੇ ਮੂੰਹ ਵਿੱਚ। ਔਰ ਇਹ ਜੋ ਤਿੰਨ ਪਸਲੀਆਂ ਆ, ਇਹ ਬੇਸਿਕਲੀ ਉਹਨਾਂ ਤਿੰਨ ਪ੍ਰਮੁੱਖ ਜੋ ਕਿੰਗਡਮ ਸੀ ਉਸ ਸਮੇਂ ਦੇ, ਜੋ ਤਿੰਨ ਰਾਜ ਸੀਗੇ ਜਿਨ੍ਹਾਂ ਨੂੰ ਮੈਦੋ ਪਰਸੀਆ ਨੇ ਆਪਣੀ ਹਕੂਮਤ ਸਥਾਪਿਤ ਕਰਦੇ ਸਮੇਂ ਜਿਨ੍ਹਾਂ ਨੂੰ ਬੁਰੀ ਤਰ੍ਹਾਂ ਜੋ ਆ ਇਹ ਹਰਾ ਚੁੱਕਾ ਆ। ਔਰ ਇਹ ਜੋ ਤਿੰਨ ਉਸ ਸਮੇਂ ਦੇ ਜੋ ਕਿੰਗਡਮ ਸੀਗੇ, ਸਭ ਤੋਂ ਪਹਿਲਾ ਜੋ ਸੀਗਾ ਉਹ ਸੀਗਾ ਲੀਦੀਆ, ਔਰ ਦੂਸਰਾ ਜੋ ਆ ਉਹ ਆ ਬਾਬਲ ਸਾਮਰਾਜ, ਔਰ ਤੀਸਰਾ ਜੋ ਸੀਗਾ ਉਹ ਸੀ ਮਿਸਰ। ਸੋ ਇਹਨਾਂ ਤਿੰਨਾਂ ਨੂੰ ਜੋ ਆ ਮੈਦੋ ਪਰਸੀਆਂ ਨੇ ਜੋ ਹਰਾਇਆ, ਜੋ ਤਿੰਨ ਪਸਲੀਆਂ ਦੇ ਰੂਪ 'ਚ ਉਸ ਦੇ ਮੂੰਹ ਵਿੱਚ ਜੋ ਆ ਨਜ਼ਰ ਆ ਰਹੇ ਆ। ਔਰ ਸਭ ਤੋਂ ਪਹਿਲੇ ਅਸੀਂ ਗੱਲ ਕਰਦੇ ਹਾਂ ਲੀਦੀਆ ਦੇ ਬਾਰੇ, ਜੋ ਕਿ ਅੱਜ ਜੋ ਆ ਤੁਰਕੀ ਦੇਸ਼ ਦਾ ਇੱਕ ਹਿੱਸਾ ਆ, ਜੋ ਕਿ ਇਸ ਮੈਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਔਰ ਜੋ ਸੱਤ ਕਲੀਸਿਆਵਾਂ ਜੋ ਪ੍ਰਕਾਸ਼ ਦੀ ਪੋਥੀ ਵਿੱਚ ਨਜ਼ਰ ਆਉਂਦੀਆਂ ਆ, ਉਹ ਵੀ ਲੀਦੀਆ ਦੇ ਉਸ ਇਲਾਕੇ ਵਿੱਚ ਹੀ ਸਾਨੂੰ ਨਜ਼ਰ ਆ ਰਹੀਆਂ ਆ, ਸਾਰਦਿਸ, ਪਰਗਮਮ ਔਰ ਹੋਰ ਤੁਸੀਂ ਇਸ ਜਗ੍ਹਾ ਤੇ ਦੇਖ ਸਕਦੇ ਹੋ। ਔਰ ਰਸੂਲਾਂ ਦੇ ਕਰਤੱਬ ਸੋਲਾਂ ਅਧਿਆਇ ਉਸ ਦੀ ਚੌਦਾਂ ਆਇਤ ਵਿੱਚ ਇੱਕ ਔਰਤ ਜੋ ਸਾਨੂੰ ਨਜ਼ਰ ਆ ਰਹੀ ਹੈ, ਕਿਰਮਚ ਵੇਚਣ ਵਾਲੀ, ਜੋ ਥੁਆਤੀਰਾ ਨਗਰ ਦੀ ਸੀ, ਉਸ ਦਾ ਨਾਮ ਸੀ ਲੂਦੀਆ। ਸੋ ਉਹ ਲੂਦੀਆ ਇਸੇ ਹੀ ਲੀਦੀਆ ਨਾਮ ਦੇ ਜੋ ਇਲਾਕੇ ਤੋਂ ਸੀ। ਔਰ ਇਸ ਲੀਦੀਆ ਨੂੰ ਫਾਰਸ ਦੇ ਜਿਸ ਰਾਜੇ ਨੇ ਹਰਾਇਆ ਉਹ ਸੀਗਾ ਕਿੰਗ ਸਾਇਰਸ, ਜਿਸ ਨੂੰ ਬਾਈਬਲ ਦੇ ਵਿੱਚ, ਪੰਜਾਬੀ ਦੀ ਬਾਈਬਲ 'ਚ ਜੋ ਆ ਖੋਰਸ ਦੇ ਨਾਮ ਨਾਲ ਜੋ ਆ ਦੇਖਿਆ ਜਾਂਦਾ ਆ। ਯਸ਼ਾਇਆ ਚੁਤਾਲੀ ਅਧਿਆਇ ਉਸ ਦੀ ਅਠਾਈ ਆਇਤ ਵਿੱਚ ਅਸੀਂ ਪੜ੍ਹ ਸਕਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਮੈਂ ਜੋ ਖੋਰੁਸ ਵਿਖੇ ਆਖਦਾ ਹਾਂ ਉਹ ਮੇਰਾ ਅਯਾਲੀ ਹੈ। ਮਤਲਬ ਪਰਮੇਸ਼ਰ ਜੋ ਆ ਖੋਰੁਸ ਨੂੰ ਇਸਤੇਮਾਲ ਕਰ ਰਿਹਾ ਸੀਗਾ। ਸੋ ਹਿੰਦੀ ਵਿੱਚ ਇਸ ਨੂੰ ਰਾਜਾ ਕੋਰਸ ਜਾਂ ਇੰਗਲਿਸ਼ ਦੇ ਵਿੱਚ ਜੋ ਆ ਕਿੰਗ ਸਾਇਰਸ ਇਸ ਨੂੰ ਬੋਲਿਆ ਜਾਂਦਾ। ਸੋ ਇਸ ਨੇ ਉਸ ਸਮੇਂ ਲੀਦੀਆ ਨੂੰ ਹਰਾਇਆ, ਔਰ ਜਦੋਂ ਲੀਦੀਆ ਨੂੰ ਹਰਾਇਆ ਗਿਆ ਉਸ ਸਮੇਂ ਲੀਦੀਆ ਦਾ ਜੋ ਰਾਜਾ ਸੀਗਾ ਉਹ ਸੀਗਾ ਕਰੂਸਸ। ਔਰ ਇਹ ਜੋ ਕਰੂਸਸ ਸੀਗਾ ਇਹ ਆਖਰੀ ਰਾਜਾ ਸੀ ਲੀਦੀਆ ਦਾ, ਜਿਸ ਨੇ ਕਿ ਪੰਜ ਸੌ ਸੱਠ ਬੀ ਸੀ ਤੋਂ ਲੈ ਕੇ ਪੰਜ ਸੌ ਛਿਆਲੀ ਬੀ ਸੀ ਤੱਕ ਰਾਜ ਕੀਤਾ। ਔਰ ਪੰਜ ਸੌ ਛਿਆਲੀ ਬੀ ਸੀ ਵਿੱਚ ਫਿਰ ਕਿੰਗ ਸਾਇਰਸ ਜੋ ਆ ਇਸ ਨੂੰ ਹਰਾ ਦਿੰਦਾ ਆ। ਸੋ ਇਹ ਸੀਗਾ ਲੀਦੀਆ ਨੂੰ ਜਿੱਤਣ ਦਾ ਇੱਕ ਜਾਣਕਾਰੀ, ਜਦੋਂ ਫਾਰਸ ਵੱਲੋਂ ਉਸ ਨੂੰ ਹਰਾਇਆ ਜਾਂਦਾ, ਜੋ ਕਿ ਉਸ ਦੇ ਮੂੰਹ ਵਿੱਚ ਇੱਕ ਪਸਲੀ ਆ। ਔਰ ਇਸ ਤੋਂ ਬਾਅਦ ਦੂਸਰੀ ਜੋ ਪਸਲੀ ਆ ਉਹ ਆ ਬਾਬਲ, ਜਿਸ ਨੂੰ ਹਰਾਇਆ ਜਾਂਦਾ ਆ ਮੈਦੋ ਪਰਸੀਆ ਦੇ ਦੁਆਰਾ ਪੰਜ ਸੌ ਉਨਤਾਲੀ ਬੀ ਸੀ ਦੇ ਵਿੱਚ, ਜਿਸ ਦੇ ਬਾਰੇ ਅਸੀਂ ਦੇਖ ਸਕਦੇ ਹਾਂ ਦਾਨੀਏਲ ਪੰਜ ਅਧਿਆਇ ਉਸ ਦੀ ਤੀਹ ਆਇਤ ਵਿੱਚ ਜੋ ਲਿਖਿਆ ਕਿ ਬੇਲਸ਼ੱਸਰ ਨੂੰ ਉਸ ਰਾਤ ਜੋ ਆ ਦਾਰਾ ਮਾਦੀ ਰਾਜਾ ਦੇ ਦੁਆਰਾ ਜੋ ਉਸ ਨੂੰ ਵੱਢ ਦਿੱਤਾ ਜਾਂਦਾ ਹੈ। ਮਤਲਬ ਮਾਦੀ ਔਰ ਫਾਰਸੀ ਮਿਲ ਕੇ ਜੋ ਆ ਇਹਨਾਂ ਨੂੰ ਹਰਾ ਦਿੰਦੇ ਆ ਪੰਜ ਸੌ ਉਨਤਾਲੀ ਬੀ ਸੀ ਦੇ ਵਿੱਚ। ਸੋ ਇਹ ਆ ਦੂਸਰੀ ਪਸਲੀ। ਔਰ ਕਿਸ ਤਰ੍ਹਾਂ ਮਾਦੀ ਫਾਰਸੀ ਜੋ ਆ ਉਹ ਇੰਨੇ ਵੱਡੇ ਇੱਕ ਰਾਜਾ ਬੇਲਸ਼ੱਸਰ ਨੂੰ, ਜੋ ਕਿ ਉਸ ਸਮੇਂ ਦਾ ਇੱਕ ਪੂਰਾ ਕਿੰਗਡਮ ਚਲਾ ਰਿਹਾ ਸੀਗਾ, ਉਸ ਨੂੰ ਕਿਸ ਤਰ੍ਹਾਂ ਇੰਨੀ ਆਸਾਨੀ ਨਾਲ ਵੱਢ ਦਿੰਦੇ ਆ, ਆਸਾਨੀ ਨਾਲ ਜਿੱਤ ਲੈਂਦੇ ਆ, ਕਿਸਨੀ ਆਸਾਨੀ ਨਾਲ ਬਿਨਾਂ ਯੁੱਧ ਲੜੇ ਉਹ ਇੱਕ ਤਖਤਾ ਪਲਟ ਹੋ ਜਾਂਦਾ ਆ। ਉਹਦੀ ਸਭ ਤੋਂ ਪ੍ਰਮੁੱਖ ਵਜ੍ਹਾ ਸੀ ਇੱਕ ਵੱਡੀ ਦਾਵਤ ਦਾ ਉਸ ਇਲਾਕੇ ਵਿੱਚ ਚੱਲਣਾ। ਮਤਲਬ ਜਦੋਂ ਬੇਲਸ਼ੱਸਰ ਰਾਜਾ ਨੇ ਪਰਮੇਸ਼ਰ ਦੇ ਪਵਿੱਤਰ ਭਾਂਡਿਆਂ ਦੇ ਵਿੱਚ ਸ਼ਰਾਬ ਪੀਤੀ, ਉਸ ਸਮੇਂ ਇੱਕ ਵੱਡੀ ਦਾਵਤ ਜਿਹੜੀ ਆ ਉਸ ਪੂਰੇ ਦੇਸ਼ ਵਿੱਚ ਚੱਲ ਰਹੀ ਸੀ, ਔਰ ਇਹ ਵੱਡੇ ਤੋਂ ਲੈ ਕੇ ਛੋਟਾ ਸਭ ਨਸ਼ੇ ਦੇ ਵਿੱਚ ਜੋ ਆ ਆਪਣਾ ਚੂਰ ਸੀਗੇ। ਔਰ ਇੱਥੋਂ ਤੱਕ ਕਿ ਜੋ ਉੱਥੋਂ ਦੇ ਪਹਿਰੇਦਾਰ ਸੀ, ਜਿਨ੍ਹਾਂ ਨੇ ਪੂਰੀ ਨਿਗਰਾਨੀ ਰੱਖਣੀ ਸੀਗੀ, ਉਹ ਵੀ ਨਸ਼ੇ ਦੇ ਵਿੱਚ ਚੂਰ ਸੀਗੇ। ਇਸ ਲਈ ਸਭ ਜੋ ਆ ਸੈਨਾ, ਸਭ ਨਾਗਰਿਕ, ਸਭ ਜੋ ਆ ਇੱਕ ਦਾਵਤ ਵਿੱਚ ਹੀ ਜੋ ਆ ਰੁੱਝੇ ਹੋਏ ਸੀਗੇ। ਔਰ ਕਿਸ ਤਰ੍ਹਾਂ ਮਾਦੀ ਫਾਰਸੀਆਂ ਨੇ ਕਿਸ ਤਰ੍ਹਾਂ ਇੰਨੀ ਆਸਾਨੀ ਦੇ ਨਾਲ ਉਹਨਾਂ ਦੇ ਮਹਿਲ ਤੇ ਚੜ੍ਹਾਈ ਕੀਤੀ, ਕਿਉਂਕਿ ਇਸ ਮਹਿਲ ਦੇ ਵਿੱਚ ਵੜਨਾ ਜੋ ਆ ਉਹ ਆਸਾਨ ਨਹੀਂ ਸੀਗਾ, ਕਿਉਂਕਿ ਜੋ ਫਰਾਤ ਨਦੀ ਇਹਨਾਂ ਦੇ ਵਿੱਚੋਂ ਲੰਘਦੀ ਸੀਗੀ, ਇਹਨਾਂ ਨੇ ਉਸ ਫਰਾਤ ਨਦੀ ਦਾ ਇਸਤੇਮਾਲ ਕਰਦੇ ਹੋਏ ਆਸ-ਪਾਸ ਵੱਡੀ ਖੱਡ ਜੋ ਆ ਪੁੱਟ ਕੇ ਸੋ ਪਾਣੀ ਆਪਣੇ ਆਲੇ ਦੁਆਲੇ ਇਸ ਪ੍ਰਕਾਰ ਨਾਲ ਇਕੱਠਾ ਕੀਤਾ ਸੀ, ਜਿਸ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਸੀਗਾ। ਉਸ ਬਾਰਡਰ ਬਾਰਡਰ ਇੱਕ ਪਾਣੀ ਦੇ ਨਾਲ ਤਿਆਰ ਕਰ ਲਿਆ ਸੀਗਾ, ਇਸ ਫੋਟੋ ਵਿੱਚ ਤੁਸੀਂ ਦੇਖ ਸਕਦੇ ਹੋ। ਔਰ ਉਸ ਦੇ ਵਿੱਚ ਕਈ ਪ੍ਰਕਾਰ ਦੇ ਜੀਵ, ਜਾਨਵਰ, ਖਤਰਨਾਕ ਮਗਰਮੱਛ ਇਸ ਤਰ੍ਹਾਂ ਦੇ ਛੱਡ ਦਿੱਤੇ ਗਏ ਸੀ, ਜਿਸ ਨੂੰ ਪਾਰ ਕਰਨਾ ਦੁਸ਼ਮਣ ਦੇ ਲਈ ਬਹੁਤ ਔਖਾ ਸੀਗਾ, ਪਾਰ ਕਰਕੇ ਮਹਿਲ ਤੇ ਚੜ੍ਹਾਈ ਕਰਨੀ ਕਿਸੇ ਵੀ ਸੈਨਾ ਲਈ। ਪਰ ਉਸ ਸਮੇਂ ਜੋ ਵਚਨ ਪਰਮੇਸ਼ਰ ਦਾ ਪਹਿਲੋਂ ਤੋਂ ਹੀ ਬੋਲਿਆ ਗਿਆ ਸੀ ਉਹ ਪੂਰਾ ਹੁੰਦਾ ਆ। ਯਸ਼ਾਇਆ ਚੁਤਾਲੀ ਅਧਿਆਏ ਉਸ ਦੀ ਸਤਾਈ ਵਚਨ 'ਚ ਅਸੀਂ ਦੇਖ ਸਕਦੇ ਹਾਂ, ਇਸ ਜਗ੍ਹਾ 'ਤੇ ਲਿਖਿਆ, ਮੈਂ ਜੋ ਸਾਗਰ ਨੂੰ ਆਖਦਾ ਹਾਂ ਸੁੱਕ ਜਾ ਅਤੇ ਮੈਂ ਤੇਰੀਆਂ ਨਦੀਆਂ ਨੂੰ ਵੀ ਸੁਕਾ ਦਿਆਂਗਾ। ਸੋ ਪਰਮੇਸ਼ਰ ਨੇ ਪਹਿਲੋਂ ਹੀ ਜੋ ਆ ਇੱਕ ਭਵਿੱਖਬਾਣੀ ਕੀਤੀ ਸੀ ਕਿ ਇਹ ਜੋ ਨਦੀਆਂ ਨੂੰ ਤੂੰ ਆਪਣੀ ਢਾਲ ਬਣਾ ਕੇ ਰੱਖਿਆ ਆ, ਚਾਰ ਚੁਫੇਰੇ, ਮਤਲਬ ਇੱਕ ਬਾਰਡਰ ਤਿਆਰ ਕੀਤਾ ਇੱਕ ਸਿਕਿਉਰ, ਤੋ ਇਹਨਾਂ ਨਦੀਆਂ ਨੂੰ ਮੈਂ ਸੁਕਾ ਦਿਆਂਗਾ। ਔਰ ਅਠਾਈ ਵਚਨ 'ਚ ਲਿਖਿਆ, ਮੈਂ ਜੋ ਖੋਰੂਸ ਵਿਖੇ ਆਖਦਾ ਹਾਂ, ਉਹ ਮੇਰਾ ਅਯਾਲੀ ਹੈ, ਉਹ ਮੇਰੀ ਸਾਰੀ ਇੱਛਾ ਪੂਰੀ ਕਰੇਗਾ। ਸੋ ਉਸ ਜਗ੍ਹਾ ਦੇ ਉੱਤੇ ਮਤਲਬ ਮਾਦੀ ਫਾਰਸੀਆਂ ਨੇ ਕਿਸ ਤਰ੍ਹਾਂ ਇਹਨਾਂ ਦੀ ਜੋ ਨਦੀ ਦਾ ਜੋ ਪਾਣੀ ਨੂੰ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਚਾਰ ਦੀਵਾਰੀ ਇੱਕ ਸੈੱਟ ਕੀਤੀ ਸੀ। ਉਹਨਾਂ ਨੇ ਜਦੋਂ ਕਿ ਸਾਰੇ ਪਹਿਰੇਦਾਰ, ਸਾਰੀ ਸੈਨਾ ਵੱਡੀ ਦਾਵਤ 'ਚ ਰੁੱਝੇ ਹੋਏ ਸੀ, ਇਹਨਾਂ ਨੇ ਖੁਦਾਈ ਕਰਦੇ ਕਰਦੇ ਪਾਣੀ ਨੂੰ ਜੋ ਆ ਕਿਸੇ ਦੂਸਰੀ ਦਿਸ਼ਾ ਵੱਲ ਮੋੜ ਦਿੱਤਾ ਔਰ ਉਹ ਜੋ ਇਲਾਕਾ, ਜੋ ਵੱਡੀ ਵੱਡੀ ਖੱਡ, ਜੋ ਪਾਣੀ ਸੀਗਾ, ਉਹ ਸਾਰਾ ਸੁਕਾ ਦਿੱਤਾ ਔਰ ਉਸ ਨੂੰ ਪਾਰ ਕਰਕੇ ਸੈਨਾ ਆਸਾਨੀ ਨਾਲ ਚੜ੍ਹ ਆਈ ਔਰ ਸਾਰਾ ਜੋ ਮਹਿਲ ਨੂੰ, ਰਾਜੇ ਨੂੰ, ਸਾਰੀ ਸੈਨਾ ਨੂੰ ਜੋ ਆ ਕੈਪਚਰ ਕਰ ਲੈਂਦੇ ਆ ਔਰ ਰਾਜੇ ਬੇਲਸ਼ੱਸਰ ਨੂੰ ਵੱਢ ਦਿੰਦੇ ਆ। ਇਸ ਪ੍ਰਕਾਰ ਜੋ ਆ ਬੜੀ ਆਸਾਨੀ ਨਾਲ ਬਿਨਾਂ ਯੁੱਧ ਲੜੇ ਫਾਰਸੀ ਔਰ ਮਾਦੀ ਬੇਲਸ਼ੱਸਰ ਨੂੰ ਮਾਰ ਕੇ ਤਖਤਾ ਪਲਟ ਜੋ ਆ ਉਸ ਜਗ੍ਹਾ ਤੇ ਕਰ ਦਿੰਦੇ ਆ। ਔਰ ਤੀਸਰੀ ਪਸਲੀ ਜੋ ਉਸ ਦੇ ਮੂੰਹ 'ਚ ਆ, ਉਹ ਆ ਮਿਸਰ, ਜਿਸ ਨੂੰ ਕਿ ਪੰਜ ਸੌ ਪੱਚੀ B C ਦੇ ਵਿੱਚ, ਮਤਲਬ ਬਾਬਲ ਨੂੰ ਹਰਾਉਣ ਤੋਂ ਚੌਦਾਂ ਪੰਦਰਾਂ ਸਾਲ ਬਾਅਦ ਪੰਜ ਸੌ ਪੱਚੀ B C ਦੇ ਵਿੱਚ ਉਹ ਮਿਸਰ ਨੂੰ ਹਰਾਇਆ। ਔਰ ਇਸ ਸਮੇਂ ਜੋ ਫਾਰਸ ਦਾ ਰਾਜਾ ਸੀਗਾ ਜੋ ਮਿਸਰ ਨੂੰ ਹਰਾਉਂਦਾ ਆ, ਉਹ ਸੀਗਾ ਕੈਂਬਿਸਿਸ। ਕੈਂਬਿਸਿਸ ਨਾਮ ਦੇ ਰਾਜੇ ਨੇ ਫਾਰਸ ਵੱਲੋਂ ਅਗਵਾਈ ਕਰਦੇ ਹੋਏ ਜੋ ਆ ਮਿਸਰ ਨੂੰ ਹਰਾਇਆ। ਔਰ ਉਸ ਸਮੇਂ ਮਿਸਰ ਦਾ ਜੋ ਫਿਰੌਨ ਸੀਗਾ, ਉਹ ਸੀਗਾ ਸੈਮਿਟਿਕ, ਜੋ ਤੀਸਰਾ ਨੰਬਰ ਦਾ ਸੈਮਿਟਿਕ। ਇਸ ਤੋਂ ਪਹਿਲਾਂ ਵੀ ਦੋ ਸੈਮਿਟਿਕ ਹੋਏ, ਸੋ ਇਹ ਤੀਸਰੇ ਨੰਬਰ ਦਾ ਸੈਮਿਟਿਕ ਜੋ ਸੀਗਾ ਰਾਜਾ ਮਿਸਰ ਦਾ, ਇਹ ਜੋ ਆ ਉਸ ਸਮੇਂ ਮਿਸਰ ਵੱਲੋਂ ਜੋ ਲੜਦਾ ਆ ਔਰ ਮਿਸਰ ਪੂਰੀ ਤਰ੍ਹਾਂ ਹਾਰ ਜਾਂਦਾ ਆ। ਔਰ ਇਹ ਲੜਾਈ ਜੋ ਲੜੀ ਗਈ ਆ ਫਾਰਸ ਔਰ ਮਿਸਰ ਦੇ ਵਿੱਚ, ਇਸ ਨੂੰ ਬੋਲਿਆ ਜਾਂਦਾ ਹੈ ਪੈਲੂਸੀਅਮ ਦੀ ਲੜਾਈ, ਜੋ ਕਿ ਕੈਂਬਿਸਿਸ ਨਾਮ ਦਾ ਰਾਜਾ ਔਰ ਸੈਮਿਟਿਕ ਦੇ ਵਿੱਚ ਜੋ ਲੜੀ ਗਈ, ਜਿਸ ਦੇ ਵਿੱਚ ਕੈਂਬਿਸਿਸ ਜੋ ਰਾਜਾ ਸੀਗਾ ਇਹ ਹਰਾ ਦਿੰਦਾ ਹੈ ਮਿਸਰ ਨੂੰ। ਸੋ ਇਹ ਸੀਗੀਆਂ ਤਿੰਨ ਪਸਲੀਆਂ, ਇੱਕ ਲੀਦੀਆ, ਦੂਸਰੀ ਬਾਬਲ ਔਰ ਤੀਸਰਾ ਮਿਸਰ। ਸੋ ਇਹ ਸਾਮਰਾਜ ਜੋ ਆ ਪੰਜ ਸੌ ਉਨਤਾਲੀ B C ਚ ਸਥਾਪਿਤ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਜੋ ਆ ਤਿੰਨ ਸੌ ਇਕੱਤੀ B C ਤੱਕ ਜੋ ਆ ਇਹ ਕਾਇਮ ਰਹਿੰਦਾ ਹੈ, ਜਦੋਂ ਤੱਕ ਕਿ ਰਾਜਾ ਸਿਕੰਦਰ ਨਹੀਂ ਖੜਾ ਹੋ ਗਿਆ। ਸੋ ਇਹ ਸੀਗਾ ਦੂਸਰੇ ਜਾਨਵਰ ਦੇ ਬਾਰੇ ਜੋ ਅਸੀਂ ਦੇਖਿਆ। ਸੋ ਇਸ ਦੇ ਨਾਲ ਸੰਬੰਧਿਤ ਕੋਈ ਤੁਹਾਡਾ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ। ਸੋ ਅਗਰ ਤੁਹਾਨੂੰ ਇਹ ਵੀਡੀਓ ਤੋਂ ਕੁਝ ਸਿੱਖਣ ਲਈ ਮਿਲਦਾ ਹੈ, ਸੋ ਜ਼ਰੂਰ ਇਸ ਨੂੰ ਸਾਂਝਾ ਕਰੋ ਦੂਸਰਿਆਂ ਦੇ ਨਾਲ। ਪ੍ਰਭੂ ਸਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।